ਹਾਂਜੀ, ਸਤਿ ਸ੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਆ? ਉਮੀਦ ਆ ਸਾਰੇ ਠੀਕ ਠਾਕ ਹੋਵੋਗੇ। ਸੋ ਜਿਹੜੇ ਵੀਰ ਆਪਣੇ ਚੈਨਲ ਤੇ ਪਹਿਲੀ ਵਾਰ ਆਏ ਨੇ, ਉਹ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਨਾਲ ਲੱਗਦੇ ਘੰਟੀ ਦੇ ਬਟਨ ਨੂੰ ਵੀ ਦਬਾ ਦਿਓ, ਤਾਂ ਜੋ ਆਪਣੀ ਹਰ ਇੱਕ ਵੀਡੀਓ ਤੁਹਾਡੇ ਕੋਲ ਸਭ ਤੋਂ ਪਹਿਲਾਂ ਪਹੁੰਚ ਸਕੇ। ਸੋ ਦੋਸਤੋ, ਅੱਜ ਕੱਲ੍ਹ ਦੇ ਮਹਿੰਗਾਈ ਦੇ ਜ਼ਮਾਨੇ ਵਿੱਚ ਸਾਰਿਆਂ ਨੂੰ ਐ ਹੁੰਦਾ ਕਿ ਅਸੀਂ ਦਸ ਪੰਦਰਾਂ ਹਜ਼ਾਰ ਰੁਪਈਏ ਜਿਹੜਾ ਐਕਸਟਰਾ ਜਿਹੜਾ ਇਨਕਮ ਦਾ ਉਹ ਕਮਾ ਸਕੀਏ, ਜਿਹੜਾ ਦਸ ਪੰਦਰਾਂ ਹਜ਼ਾਰ ਘਰੇ ਬੈਠੇ ਕਮਾ ਸਕੀਏ, ਨਾਲ ਦੀ ਨਾਲ ਜਿਹੜਾ ਆਪਾਂ ਜੋਬ ਕਰਦੇ ਹਾਂ ਜਾਂ ਕੋਈ ਹੋਰ ਕੰਮ ਕਰਦੇ ਹਾਂ ਉਹ ਤਾਂ ਵੱਖਰੀ ਗੱਲ ਆ। ਸੋ ਤੁਹਾਡੇ ਨਾਲ ਅੱਜ ਇਹੀ ਜਿਹੜੀ ਗੱਲਬਾਤ ਸ਼ੇਅਰ ਕਰਾਂਗੇ, ਤੁਸੀਂ ਵੀਹ ਹਜ਼ਾਰ ਰੁਪਏ ਕਿੰਨੀਆਂ ਮੁਰਗੀਆਂ ਤੋਂ ਕਮਾ ਸਕਦੇ ਹੋ। ਵੀਡੀਓ ਨਾਲ ਅੰਤ ਤੱਕ ਬਣੇ ਰਹੋ, ਆਪਾਂ ਤੁਹਾਨੂੰ ਸਾਰੀ ਕੈਲਕੂਲੇਸ਼ਨ ਕਰਕੇ ਦੱਸਾਂਗੇ ਕਿ ਕਿਸ ਤਰ੍ਹਾਂ ਤੁਸੀਂ ਪੰਦਰਾਂ ਤੋਂ ਲੈ ਕੇ ਵੀਹ ਹਜ਼ਾਰ ਰੁਪਏ ਮਹੀਨੇ ਦਾ ਮੁਰਗੀਆਂ ਤੋਂ ਤੁਸੀਂ ਕਮਾ ਸਕਦੇ ਹੋ ਘਰੇ ਬੈਠੇ। ਸੋ ਵੀਡੀਓ ਨਾਲ ਅੰਤ ਤੱਕ ਬਣੇ ਰਹੋ। ਦੋਸਤੋ, ਹਰ ਕੰਮ 'ਚ ਤੁਹਾਨੂੰ ਪਤਾ ਮਿਹਨਤ ਲੱਗਦੀ ਆ। ਜੇਕਰ ਆਪਾਂ ਨੇ ਕੋਈ ਵੀ ਕੰਮ ਕਰਨਾ, ਉਹਦੇ ਬਾਰੇ ਆਪਾਂ ਨੂੰ ਜਾਣਕਾਰੀ ਹੋਣੀ ਚਾਹੀਦੀ ਆ ਅਤੇ ਆਪਾਂ ਨੂੰ ਉਹਦੇ ਬਾਰੇ ਜਿਹੜੀ ਮਿਹਨਤ ਵੀ ਉਹ ਕੰਮ 'ਚ ਕਰਨੀ ਪਊਗੀ। ਦੋਸਤੋ, ਜੇਕਰ ਆਪਣੇ ਘਰੇ ਖੁੱਲ੍ਹੀ ਜਗ੍ਹਾ ਹੈਗੀ ਆ, ਜਿਸ ਤਰ੍ਹਾਂ ਤੁਸੀਂ ਆਪਣਾ ਖੁੱਡਾ ਦੇਖ ਸਕਦੇ ਹੋ, ਇਹ 'ਚ ਪੰਜਾਹ ਕੁ ਮੁਰਗੀਆਂ ਆਰਾਮ ਨਾਲ ਰਹਿ ਸਕਦੀਆਂ ਨੇ। ਸੋ ਜੇਕਰ ਤੁਹਾਡੇ ਕੋਲ ਜਗ੍ਹਾ ਖੁੱਲ੍ਹੀ ਹੈਗੀ ਆ ਘਰ ਵਿੱਚ, ਤਾਂ ਤੁਸੀਂ ਘਰੇ ਵੀ ਸੌ ਡੇਢ ਸੌ ਮੁਰਗੀ ਘਰੇ ਆਰਾਮ ਨਾਲ ਰੱਖ ਸਕਦੇ ਹੋ, ਇਹਨਾਂ 'ਚ ਕੋਈ ਪ੍ਰੋਬਲਮ ਨਹੀਂ ਆਉਂਦੀ। ਜੇਕਰ ਤੁਹਾਡੇ ਕੋਲ ਛੱਤ 'ਤੇ ਜਗ੍ਹਾ ਹੈਗੀ ਆ ਤਾਂ ਛੱਤ 'ਤੇ ਵੀ ਰੱਖ ਸਕਦੇ ਹੋਗੇ। ਜੇਕਰ ਤੁਸੀਂ ਸੌ ਇੱਕ ਸੌ ਵੀਹ ਮੁਰਗੀਆਂ ਰੱਖਦੇ ਹੋ ਤਾਂ ਤੁਹਾਨੂੰ ਮਹੀਨੇ ਦੀ ਜਿਹੜੀ ਕਮਾਈ ਪੰਦਰਾਂ ਤੋਂ ਲੈ ਕੇ ਵੀਹ ਹਜ਼ਾਰ ਤੱਕ ਆਰਾਮ ਨਾਲ ਤੁਸੀਂ ਕਮਾ ਸਕਦੇ ਹੋਗੇ। ਇਹ 'ਚ ਕੋਈ ਝੂਠ ਵਾਲੀ ਗੱਲ ਨਹੀਂ, ਤੁਸੀਂ ਆਪਾਂ ਜਿਹੜੀ ਗੱਲ ਆਪਾਂ ਹੰਢਾਈ ਹੁੰਦੀ ਆ ਆਪਦੇ 'ਤੇ, ਆਪਾਂ ਉਹੀ ਗੱਲ ਕਰਦੇ ਹੁੰਦੇ ਹੈਗੇ। ਸੋ ਦੋਸਤੋ, ਜੇਕਰ ਤੁਸੀਂ ਸੌ ਡੇਢ ਸੌ ਮੁਰਗੀ ਰੱਖ ਕੇ ਤੁਸੀਂ ਪੰਦਰਾਂ ਤੋਂ ਵੀਹ ਹਜ਼ਾਰ ਰੁਪਏ ਆਰਾਮ ਨਾਲ ਕਮਾ ਸਕਦੇ ਹੋ, ਜੇਕਰ ਤੁਸੀਂ ਉਸ ਕੰਮ 'ਚ ਮਿਹਨਤ ਕਰੋਗੇ, ਉਹਦੇ ਬਾਰੇ ਕੁਛ ਸਿੱਖੋਗੇ, ਜਾਣਕਾਰੀ ਪ੍ਰੋਪਰ ਲਓਗੇ। ਜਿਹੜਾ ਰੱਖਣ ਦੀ ਗੱਲ ਆ ਗਈ, ਤੁਸੀਂ ਛੱਤ 'ਤੇ ਵੀ ਰੱਖ ਸਕਦੇ ਹੋ ਅਤੇ ਘਰੇ ਕੋਈ ਕਈ ਵਾਰ ਆਪਣੇ ਕੋਲ ਕਮਰਾ ਵਿਹਲਾ ਪਿਆ ਹੁੰਦਾ, ਆਪਾਂ ਕਮਰੇ 'ਚ ਵੀ ਉਹ ਰੱਖ ਸਕਦੇ ਹਾਂ। ਉਹ ਇਹ ਨਹੀਂ ਕਿ ਆਪਾਂ ਅਲੱਗ ਇਹਨਾਂ ਲਈ ਫਾਰਮ ਬਣਾਉਣਾ ਜਾਂ ਖੁੱਡਾ ਬਣਾਉਣਾ ਗਾ। ਆਪਣੇ ਘਰਾਂ 'ਚ ਕਈ ਵਾਰ ਕਮਰੇ ਐਕਸਟਰਾ ਪਏ ਹੁੰਦੇ ਨੇ, ਵਾਧੂ ਪਏ ਹੁੰਦੇ ਨੇ, ਉਹ 'ਚ ਆਪਾਂ ਜਾਲੀ ਮਾਰ ਕੇ ਜਿਹੜਾ ਆਪਾਂ ਉਹ ਰੱਖ ਸਕਦੇ ਹੈਗੇ।
ਉਸ ਨਾਲ ਜ਼ਿਆਦਾ ਖਰਚਾ ਵੀ ਨਹੀਂ ਆਊਗਾ ਅਤੇ ਆਪਾਂ ਨੂੰ ਜਿਹੜਾ ਪ੍ਰੋਫਿਟ ਵੀ ਉਹ ਤੋਂ ਵਧੀਆ ਹੋ ਜਾਊਗਾ। ਸੋ ਦੋਸਤੋ, ਮਿਹਨਤ ਹਰ ਹਰ ਕੰਮ 'ਚ ਕਰਨੀ ਪੈਂਦੀ ਆ, ਸੋ ਮਿਹਨਤ ਤੁਹਾਨੂੰ ਕਰਨੀ ਪਊਗੀ। ਆਪਾਂ ਤੁਹਾਨੂੰ ਸਾਰੀ ਜਾਣਕਾਰੀ ਵੀਡੀਓ 'ਚ ਦਿੰਦੇ ਰਹਿੰਦੇ ਹੈਗੇ। ਕਿਸੇ ਵੀ ਪ੍ਰਕਾਰ ਦੀ ਤੁਹਾਨੂੰ ਜਾਣਕਾਰੀ ਚਾਹੀਦੀ ਹੁੰਦੀ ਹੈ, ਤੁਸੀਂ ਪੁੱਛ ਸਕਦੇ ਹੋ। ਜੇਕਰ ਤੁਸੀਂ ਸੌ ਡੇਢ ਸੌ ਮੁਰਗੀਆਂ ਰੱਖਦੇ ਹੋ ਤਾਂ ਪੰਦਰਾਂ ਤੋਂ ਵੀਹ ਹਜ਼ਾਰ ਤੱਕ ਆਰਾਮ ਨਾਲ ਘਰ ਬੈਠੇ ਕਮਾ ਸਕਦੇ ਹੋ। ਉਹ 'ਚ ਤੁਹਾਨੂੰ ਸਵੇਰੇ ਸ਼ਾਮ ਇਹਨਾਂ ਨੂੰ ਫੀਡ ਪਾਉਣੀ ਆ। ਜੇਕਰ ਤੁਸੀਂ ਬੱਚਾ ਲਿਆਉਂਦੇ ਹੋ ਤਾਂ ਤੁਹਾਨੂੰ ਮਹੀਨਾ ਇੱਕ ਮਹੀਨਾ ਇਹਨਾਂ ਦੀ ਥੋੜ੍ਹਾ ਜਿਹਾ ਬੱਚਿਆਂ ਦੀ ਕੇਅਰ ਜ਼ਰੂਰ ਕਰਨੀ ਪੈਣੀ ਆ। ਅਗਰ ਤੁਸੀਂ ਜਿਹੜਾ ਬੱਚਾ ਵੱਡਾ ਲੈ ਕੇ ਆਉਂਦੇ ਹੋ ਤਾਂ ਕੋਈ ਪ੍ਰੋਬਲਮ ਨਹੀਂ, ਲਿਆ ਕੇ ਛੱਡ ਲਓ, ਫੀਡ 'ਤੇ ਪਾ ਲਓ। ਵੱਡੇ ਹੋ ਕੇ ਉਹ ਤੁਸੀਂ ਜੇ ਆਂਡੇ 'ਤੇ ਕੰਮ ਕਰਨਾ ਚਾਹੁੰਦੇ ਹੋ, ਆਂਡੇ 'ਤੇ ਵੀ ਕੰਮ ਕਰ ਸਕਦੇ ਹੋ। ਅਗਰ ਤੁਸੀਂ ਮੀਟ ਪਰਪਜ਼ ਲਈ ਚਾਹੁੰਦੇ ਹੋ ਤਾਂ ਮੀਟ ਪਰਪਜ਼ ਲਈ ਵੀ ਉਹਨਾਂ ਨੂੰ ਵੇਚ ਸਕਦੇ ਹੋ। ਤੁਹਾਨੂੰ ਜਿਹੜੀ ਬਰੀਡ ਚੁਣਨੀ ਆ ਤੁਸੀਂ ਨੇ, ਉਹ ਅਗਰ ਤਾਂ ਤੁਸੀਂ ਆਂਡੇ ਲਈ ਚੁਣਨੀ ਆ ਤਾਂ ਤਾਂ ਆਰ I R ਅਤੇ ਬਲੈਕ ਐਸਟਰਲੋਪ ਚੁਣ ਲਓ। ਅਗਰ ਤੁਸੀਂ ਜਿਹੜੀ ਮੀਟ ਪਰਪਜ਼ ਲਈ ਬਰੀਡ ਚੁਣਨੀ ਆ ਤਾਂ ਡਬਲ ਐਫ ਜੀ ਚੁਣ ਸਕਦੇ ਹੋ, ਉਹ weight ਬਹੁਤ ਜ਼ਿਆਦਾ ਕਰ ਜਾਂਦੇ ਨੇ। ਸੋ ਇਸ ਤਰ੍ਹਾਂ ਤੁਸੀਂ ਸੌ ਕੁ ਮੁਰਗੀ ਤੋਂ ਪੰਦਰਾਂ ਤੋਂ ਵੀਹ ਹਜ਼ਾਰ ਰੁਪਏ ਆਰਾਮ ਨਾਲ ਕਮਾ ਸਕਦੇ ਹੋ। ਅਗਰ ਕਿਸੇ ਨੂੰ ਕੋਈ ਡਾਊਟ ਹੋਵੇ, ਮੇਰੇ ਵੀਰ ਨੂੰ ਸਵਾਲ ਪੁੱਛਣਾ ਚਾਹੁੰਦਾ ਹੋਵੇ ਕਿ ਆਪਾਂ ਕਿਵੇਂ ਕਮਾ ਸਕਦੇ ਹਾਂ, ਪ੍ਰੋਪਰ ਡਿਟੇਲ ਲੈਣੀ ਹੋਵੇ, ਇੱਕ ਇੱਕ ਰੁਪਈਆ ਮੈਂ ਤੁਹਾਨੂੰ ਸਮਝਾ ਦੂੰ ਤੁਸੀਂ ਕਿਵੇਂ ਕਮਾਉਣੇ ਆ, ਤੁਸੀਂ ਆਪ ਮੰਨ ਜਾਓਗੇ ਕਿ ਹਾਂ ਇਹ ਬਣ ਸਕਦੇ ਨੇ। ਸੋ ਫਿਰ ਤੁਸੀਂ ਮੈਨੂੰ ਮੈਸੇਜ ਕਰ ਸਕਦੇ ਹੋ, ਮੈਂ ਤੁਹਾਡੇ ਮੈਸੇਜ ਦਾ ਰਿਪਲਾਈ ਦਊਂਗਾ। ਡਿਸਕ੍ਰਿਪਸ਼ਨ 'ਚ ਮੈਂ ਆਪਣਾ WhatsApp number ਵੀ ਦੇ ਦੂੰਗਾ, ਤੁਸੀਂ ਉਹ 'ਤੇ ਆਪਾਂ ਨੂੰ ਕਨੈਕਟ ਕਰ ਸਕਦੇ ਹੋ। ਸੋ ਕਿਸੇ ਵੀ ਵੀਰ ਦਾ ਸਵਾਲ ਹੋਊ, ਮੈਂ ਉਹਦਾ ਜਵਾਬ ਪ੍ਰੋਪਰ ਦਊਂਗਾ। ਸੋ ਵੀਡੀਓ 'ਚ ਸਮਝਾਉਣਾ ਇੰਨਾ ਮੁਮਕਿਨ ਨਹੀਂ ਹੁੰਦਾ, ਵੀਡੀਓ ਲੰਬੀ ਹੋ ਜਾਂਦੀ ਆ, ਫਿਰ ਕਈ ਵੀਰ ਕਹਿੰਦੇ ਨੇ ਕਿ ਵੀਡੀਓ ਲੰਬੀ ਬਣ ਗਈ। ਅਤੇ ਤੁਸੀਂ ਅਗਰ ਤੁਹਾਨੂੰ ਵੀਡੀਓ ਚਾਹੀਦੀ ਵੀ ਆ ਤਾਂ ਮੈਂ ਪ੍ਰੋਪਰ ਵੀਡੀਓ ਬਣਾ ਦੂੰਗਾ, ਕੱਲੀ ਕੱਲੀ ਕੈਲਕੂਲੇਸ਼ਨ ਕਰਕੇ। ਠੀਕ ਆ ਜੀ, ਤੁਸੀਂ ਕਮੈਂਟ ਕਰ ਦਿਓ ਜੇ ਤੁਹਾਨੂੰ ਪੂਰੀ ਵੀਡੀਓ ਚਾਹੀਦੀ ਆ। ਸੋ ਵੀਡੀਓ ਨਾਲ ਅੰਤ ਤੱਕ ਬਣੇ ਰਹਿਣ ਲਈ ਧੰਨਵਾਦ। ਚੈਨਲ ਨੂੰ ਲਾਈਕ, ਸ਼ੇਅਰ, ਕਮੈਂਟ ਕਰ ਦਿਓ ਜੀ। ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਆ ਕਰੋ, ਬੈਲ ਆਈਕਨ ਦਾ ਬਟਨ ਦਬਾ ਦਿਓ ਤਾਂ ਜੋ ਤੁਹਾ ਆਪਣੀ ਹਰ ਇੱਕ ਵੀਡੀਓ ਤੁਹਾਡੇ ਕੋਲ ਸਭ ਤੋਂ ਪਹਿਲਾਂ ਪਹੁੰਚ ਸਕੇ। ਸੋ ਚੈਨਲ ਨੂੰ ਵੀਰੇ ਸਬਸਕ੍ਰਾਈਬ ਜ਼ਰੂਰ ਕਰ ਲਿਆ ਕਰੋ ਜੀ। ਸੋ ਵੀਡੀਓ ਨੂੰ ਅੰਤ ਤੱਕ ਦੇਖਣ ਲਈ ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਜੀ।